ਫਗਵਾੜਾ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਵਿੱਚ ਮੰਡੀ ਰੋਡ ਉੱਤੇ ਸੜਕ ਬਣਾਉਣ ਦਾ ਕੰਮ ਹੋਇਆ ਸ਼ੁਰੂ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬਾਬਾ, ਸਾਈਡ ਤੇ ਹੋਇਓ। ਹਾਂਜੀ, ਲਓ ਜੀ। ਬਾਬਾ, ਮੋਹਰੇ ਨਾ ਘੁੰਮ, ਸਾਈਡ ਤੇ ਹੋ ਜਾ ਯਾਰ, ਦੇਈ ਆ ਸਭ ਨੂੰ।
ਦਾ ਵਿਕਾਸ ਲਗਾਤਾਰ ਹੋ ਰਿਹਾ, ਉਸੇ ਨਾਲ ਹੀ ਸ਼ਹਿਰ ਦਾ ਹੀ ਅੱਜ ਮੰਡੀ ਦੀ ਪੂਰੀ ਰੋਡ ਜਿੰਨੀ ਹੈ, ਸਰਕਲ ਰੋਡ ਹੈਗੀ ਹੈ ਔਰ ਇਹਦੇ ਨਾਲ ਗਲੀਆਂ ਜਿਹੜੀਆਂ ਅਟੈਚ ਹੈਗੀਆਂ, 33 ਲੱਖ ਦਾ ਐਸਟੀਮੇਟ ਹੈ। ਡਿਪਾਰਟਮੈਂਟਸ ਸਾਰੇ ਆਏ ਹੋਏ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਕੰਮ ਸ਼ਹਿਰ 'ਚ ਕੰਮ ਸ਼ੁਰੂ ਕਰ ਦਿੱਤੇ ਨੇ, ਬੜੇ ਲੇਦਾਰ ਤਰੀਕੇ ਨਾਲ ਕੰਮ ਹੋ ਰਹੇ ਨੇ। ਐਜ਼ ਇਕੁਅਲ ਟੂ ਪਿੰਡਾਂ ਦੀ ਬਰਾਬਰਤਾ ਦੇ ਨਾਲ ਹੀ ਅਸੀਂ ਕੱਲ੍ਹ ਪਰਸੋਂ ਗੋਬਿੰਦਪੁਰ ਰੋਡ ਵਾਲੀ ਜਿਹੜੀ ਹੈ ਉਸ ਨੂੰ ਸ਼ੁਰੂ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਮੁਤਾਬਕ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਦੇਖ ਰੇਖ ਥੱਲੇ ਅਸੀਂ ਵਿਕਾਸ ਦੇ ਕੰਮ 'ਚ ਬਹੁਤ ਤੇਜ਼ੀ ਲਿਆਵਾਂਗੇ। ਤੁਸੀਂ ਦੇਖੋ ਕਿ ਥੋੜ੍ਹੇ ਦਿਨਾਂ 'ਚ ਅਸੀਂ ਸ਼ਹਿਰ ਦੀ ਨਾਲ ਜਿਮ, ਜਿੱਥੇ ਵੀ ਕਿਸੇ ਦੀ ਕੋਈ ਡਿਮਾਂਡ ਹੈ ਜਿਮ ਦੀ, ਉਹ ਉਹਨੂੰ ਉੱਥੇ ਹੀ ਜਿਮ ਦਿੱਤੀ ਜਾਏਗੀ। ਇਸ ਵਿੱਚ ਕੋਈ ਮਤਲਬ ਕਹਿਣ ਵਾਲੀ ਗੱਲ ਨਹੀਂ ਹੈ। ਸਾਰੇ ਕੰਮਾਂ ਨੂੰ ਇੱਕਦਮ ਬੜੇ ਤਰੀਕੇ ਨਾਲ ਸਪੀਡ ਅਪ ਕਰਕੇ ਸਾਰੇ ਲੋਕਾਂ ਨੂੰ ਇਹ ਜਿਹੜੀ ਵਿਵਸਥਾ, ਜ਼ਰੂਰੀ ਵਿਵਸਥਾ ਹੈ, ਉਹ ਮੁਹੱਈਆ ਕੀਤੀ ਜਾਏ। ਧੰਨਵਾਦ। ਜੈ।